ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜੀ ਕੀਤਾ ਵੀ ਜਿਹੜੇ ਖਾਲਿਸਤਾਨੀ ਕੈਨੇਡਾ ਵਿੱਚ ਰਹਿੰਦੇ ਨੇ, ਉਹਨਾਂ ਦੀ ਕਰਤੂਤ ਦੱਸੀਏ ਮਾੜੀ ਜਿਹੀ। ਪਹਿਲਾਂ ਮੇਰਾ ਜੀ ਨਹੀਂ ਕੀਤਾ ਮੈਂ, ਕਿਉਂਕਿ ਕੌਫੀ ਬਣਾਈ ਨਹੀਂ ਸੀ ਤੇ ਹੁਣ ਕੌਫੀ ਪੀ ਲਈ ਆ ਤੇ ਹੁਣ ਜੀ ਕਰਦਾ ਵੀ ਹੁਣ ਲਾਈਏ ਧੌੜੀ ਥੋੜ੍ਹੀ ਜਿਹੀ। ਪਹਿਲਾਂ ਤਾਂ ਜਿਹੜੇ ਸਟੂਡੈਂਟ ਨੇ ਉਹ ਸੁਣਿਓ ਧਿਆਨ ਦੇ ਨਾਲ, ਕੈਨੇਡਾ ਵਿੱਚ ਗਏ ਨੇ ਇੱਥੋਂ ਆਪਣੇ ਮਾਂ ਪਿਓ ਦਾ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਵਾ ਕੇ, ਉਹਨਾਂ ਨੂੰ ਇੱਕ ਆਪਣੇ ਬੱਚੇ ਜਾਣ ਕੇ ਬੇਨਤੀ ਕਰਨ ਲੱਗਾ ਵੀ ਤੁਹਾਡੇ ਮਾਂ ਪਿਓ ਦੀਆਂ ਤੁਹਾਡੇ ਤੇ ਬਹੁਤ ਉਮੀਦਾਂ ਨੇ ਵੀ ਸਾਡਾ ਬੱਚਾ ਕੈਨੇਡਾ ਵਿੱਚ ਸੈੱਟ ਹੋ ਜਾਊਗਾ, ਅਸੀਂ ਵੀ ਜਾਵਾਂਗੇ, ਇਹ ਉਮੀਦਾਂ ਨੇ। ਜੇ ਉਹ ਉਮੀਦਾਂ ਤੁਸੀਂ ਤੋੜ ਦਿਓਗੇ, ਅੱਜ ਮੈਂ ਸ਼ਬਦ ਵਰਤ ਲੈਣਾ, ਨਾ ਘਰ ਦੇ ਨਾ ਘਾਟ ਦੇ, ਵਿਚਾਲੇ ਸ਼ਬਦ ਕੁੱਤਾ ਆਉਂਦਾ, ਉਹਨੂੰ ਪਾਸੇ ਕਰ ਦਿਓ ਜਾਂ ਪੂਰਾ ਹੀ ਬੋਲ ਦਿੰਦਾ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਜਿਹੜੇ ਮਾਂ ਪਿਓ ਨੇ ਪੈਸੇ ਲਾਏ ਨੇ ਨਾ, ਤੇ ਉਹ ਅਰਦਾਸਾਂ ਵੀ ਕਰਦੇ ਹੋਣਗੇ, ਉਹ ਉਮੀਦਾਂ ਤੋੜਿਓ ਨਾ। ਮੈਂ ਕਿਉਂ ਕਹਿਣ ਲੱਗਾ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਕੱਲ੍ਹ ਕਿਸੇ ਬੰਦੇ ਨੇ ਕਿਹਾ ਕਿ ਸ੍ਰੀ ਲਾਉਣਾ ਸੀ ਨਰਿੰਦਰ ਮੋਦੀ ਜੀ ਦੇ ਨਾਲ, ਸ੍ਰੀ ਵੀ ਲਾ ਦਿੰਦੇ ਆ ਜੀ, ਮਾਫ ਕਰਨਾ। ਤੇ ਉਹਨਾਂ ਦਾ ਵਿਰੋਧ ਜਿਹੜੇ ਆ ਅਕਲੋਂ ਖਾਲੀ, ਖਾਲਿਸਤਾਨੀ, ਗਰਮ ਖਿਆਲੀ, ਜਿਹਨੂੰ ਤੁਸੀਂ ਸਿੱਖ ਕਹਿ ਨਹੀਂ ਸਕਦੇ, ਉਹ ਵਿਰੋਧ ਕਰਦੇ ਆ। ਮੈਂ ਤਾਂ ਅਮਰੀਕਾ ਦੇ ਵਿੱਚ, ਅਮਰੀਕਾ ਤੋਂ ਬਹੁਤ ਲੋਕਾਂ ਨੇ ਪੋਸਟਾਂ ਪਾਈਆਂ, ਇਹਨਾਂ ਨੂੰ ਅਕਲੋਂ ਖਾਲੀ ਕਿਹਾ ਵੀ ਇਹ ਸਿੱਖ ਨਹੀਂ ਹੋ ਸਕਦੇ। ਲਾਹਨਤਾਂ ਤਾਂ ਬਹੁਤ ਪੈਂਦੀਆਂ ਇਹਨਾਂ ਨੂੰ, ਪਰ ਮੈਂ ਜੀ ਕੀਤਾ ਵੀ ਕੌਫੀ ਪੀਤੀ ਹੈ, ਥੋੜ੍ਹਾ ਬਹੁਤਾ ਅਸਰ ਦਿਖਾਈਏ ਆਪਾਂ ਵੀ। ਇਹ ਤਾਂ ਗੱਲ ਹੋ ਗਈ ਸਟੂਡੈਂਟਾਂ ਦੀ। ਜਿਹੜੇ ਬੰਦੇ ਪਰਿਵਾਰ ਇੱਥੋਂ ਕਰੋੜਾਂ ਰੁਪਈਆ ਲਾ ਕੇ ਗਏ ਨੇ, ਫੈਮਿਲੀ ਲੈ ਕੇ ਗਏ ਨੇ ਵੀ ਅਸੀਂ ਪੀਆਰ ਹੋਈਏ, ਉੱਥੇ ਆਪਣਾ ਕਾਰੋਬਾਰ ਸੈੱਟ ਕਰੀਏ, ਉਹਨਾਂ ਨੂੰ ਵੀ ਬੇਨਤੀ ਹੈ। ਇਹ ਉਹ ਖਾਲਿਸਤਾਨੀ ਨੇ ਜਿਹੜੇ ਪ੍ਰਧਾਨ ਸੌਰੀ ਭਾਰਤ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਕਰਦੇ ਆ। ਇਹ ਕੀ ਕਹਿੰਦੇ ਆ ਕਿ ਸਾਨੂੰ ਖਾਲਿਸਤਾਨ ਦਿਓ। ਖਾਲਿਸਤਾਨ ਬਣਾਉਣਾ ਕਿੱਥੇ ਹੈ? ਪੰਜਾਬ ਵਿੱਚ। ਤੇ ਬੈਠ ਕੇ ਮੰਗਦੇ ਕਿੱਥੇ ਹੈ? ਕੈਨੇਡਾ ਵਿੱਚ। ਤੇ ਗਏ ਕਿੱਥੋਂ ਨੇ? ਪੰਜਾਬ ਤੋਂ, ਭਾਰਤ ਤੋਂ। ਕਿਉਂ ਗਏ ਨੇ? ਇੱਥੇ ਗੁੰਡਾਗਰਦੀ ਕਰਕੇ, ਡਾਕੇ, ਚੋਰੀਆਂ, ਫਿਰੌਤੀਆਂ ਮੰਗਦੇ ਮੰਗਦੇ, ਕਈ ਬਲਾਤਕਾਰੀ ਨੇ ਵਿੱਚ।
ਤੇ ਇਹ ਲੋਕ ਹੁਣ ਕੈਨੇਡਾ ਵਿੱਚ ਜਾ ਕੇ ਮਾਹੌਲ ਖਰਾਬ ਕਰ ਰਹੇ ਨੇ। ਵੈਸੇ ਟਰੂਡੋ ਸਾਹਿਬ ਨੂੰ ਤਾਂ ਅਕਲ ਆ ਗਈ ਸੀ ਮਾੜੀ ਇਹਨਾਂ ਨਾਲ ਵਾਹ ਪਾ ਕੇ, ਪਰ ਜਿਹੜੇ ਹੁਣ ਵਾਲੇ ਪ੍ਰਧਾਨ ਮੰਤਰੀ ਨੇ ਉਹ ਛਿੱਤਰ ਫੇਰਦੇ ਨੇ ਇਹਨਾਂ ਦੇ। ਮੇਰਾ ਕਹਿਣ ਤੋਂ ਮਤਲਬ ਹੈਗਾ ਵੀ ਇਹ ਸਾਰੀ ਜਿਹੜੀ ਇਹਨਾਂ ਦੀ ਕਰਤੂਤ ਹੈ ਨਾ, ਜਿਹੜੇ ਵੀ ਪੰਜਾਬੀ ਕਮਿਊਨਿਟੀ ਦੇ ਲੋਕ, ਭਾਵੇਂ ਉਹ ਪੰਜਾਬ ਤੋਂ ਹੋਣ ਭਾਵੇਂ ਪੂਰੇ ਭਾਰਤ ਤੋਂ ਹੋਣ, ਉਹਨਾਂ ਦੀ ਸਿਰਦਰਦੀ ਇਹ ਖਾਲਿਸਤਾਨੀ ਲੋਕ ਬਣਨਗੇ। ਕਿਉਂਕਿ ਜਿਹੜੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਮੋਦੀ ਸਾਹਿਬ, ਉਹ ਜਿਹੜੀ ਗੱਲਬਾਤ ਕੈਨੇਡਾ ਸਰਕਾਰ ਨਾਲ ਕਰਦੇ ਨੇ, ਉਹ ਵਧੀਆ ਕਾਰੋਬਾਰ ਦੇ ਵਿੱਚ ਸਾਨੂੰ ਕੋਈ ਬੈਨੀਫਿਟ ਮਿਲੇ, ਜਿਹੜੇ ਸਾਡੇ ਉੱਥੇ ਲੋਕ ਸਟੂਡੈਂਟ ਨੇ ਜਾਂ ਕਾਰੋਬਾਰੀ ਨੇ, ਵੀ ਉਹਨਾਂ ਲਈ ਕੋਈ ਹੈਲਪ ਹੋਵੇ। ਉਹ ਇਹ ਗੱਲਬਾਤ ਵਾਸਤੇ ਗਏ ਨੇ, ਪਿਛਲੇ ਸਾਲ ਵੀ ਗਏ ਸੀ। ਪਰ ਜਿਹੜੇ ਇਹ ਖਾਲਿਸਤਾਨੀ ਅਕਲੋਂ ਖਾਲੀ ਨੇ, ਇਹ ਸਾਬਤ ਕਰਦੇ ਨੇ ਵੀ ਅਸੀਂ ਸਿੱਖ ਨਹੀਂ ਹੈਗੇ, ਅਸੀਂ ਔਰੰਗਜ਼ੇਬ ਦੀਆਂ ਔਲਾਦਾਂ। ਮੈਂ ਕਿਉਂ ਕਹਿਣਾ? ਕਿਉਂਕਿ I S I Pakistan ਤੋਂ ਇਹਨਾਂ ਨੂੰ ਪ੍ਰਮੋਟ ਕਰਦਾ ਹੈ, ਉਹਨਾਂ ਦੇ ਕਹਿਣ ਤੇ ਇਹ ਵਿਰੋਧ ਕਰਦੇ ਨੇ। ਤੇ ਹੁਣ ਤੁਸੀਂ ਥੋੜਾ ਜਿਹਾ ਧਿਆਨ ਵਿੱਚ ਰੱਖਿਓ ਜਿਹੜੇ ਕੈਨੇਡਾ ਵਿੱਚ ਰਹਿੰਦੇ ਹੋ, ਜਦੋਂ ਵੀ ਭਾਰਤ ਦਾ ਕੋਈ ਮੰਤਰੀ ਜਾਵੇ ਜਾਂ ਪ੍ਰਧਾਨ ਮੰਤਰੀ ਜਾਣ, ਕਿਸੇ ਵੀ ਸਟੇਟ ਦਾ ਮੁੱਖ ਮੰਤਰੀ ਜਾਵੇ, ਭਾਰਤ ਦੇ ਵਸਿੰਦੇ ਹੋਣ ਦੇ ਨਾਂ ਤੇ, ਜੰਮਪਲ ਹੋਣ ਦੇ ਨਾਂ ਤੇ welcome ਕਰਿਆ ਕਰੋ। ਤੇ ਜਿਹੜੇ ਖਾਲਿਸਤਾਨੀ ਅਕਲੋਂ ਖਾਲੀ, ਗਰਮ ਖਿਆਲੀ, ਖੱਚ ਸਿਰੇ ਦੇ, ਇਹਨਾਂ ਦੇ ਫੇਰਿਆ ਕਰੋ ਛਿੱਤਰ, ਜਿਵੇਂ ਮੈਂ ਫੇਰਦਾ। ਅੱਛਾ, ਮੈਨੂੰ ਇਹ ਫੋਨ ਕਰਦੇ ਹੁੰਦੇ, ਕੱਲ ਮੈਂ ਜਿਹੜੀ ਵੀਡੀਓ ਪਾਈ ਸੀ ਨਾ, ਕਈਆਂ ਦੇ ਫੋਨ ਆਏ। ਮੈਂ ਕਿਹਾ ਦੱਸੋ ਜੀ। ਗਿਆਨੀ ਜੀ ਏਦਾਂ ਨਾ ਕਿਹਾ ਕਰੋ, ਅਸੀਂ ਅਕਲੋਂ ਖਾਲੀ ਕਿੱਦਾਂ ਹੋ ਗਏ, ਅਸੀਂ ਸਿੱਖ ਕਿਉਂ ਨਹੀਂ ਹੈਗੇ? ਮੈਂ ਕਿਹਾ ਵਿਰੋਧ ਕਰਦੇ ਹੋ, ਗਾਲਾਂ ਕੱਢਦੇ ਹੋ, ਸਿੱਖ ਤਾਂ ਗਾਲਾਂ ਨਹੀਂ ਕੱਢਦੇ ਹੁੰਦੇ। ਅੱਛਾ, ਫੇਰ ਇਹ ਨਾ ਜਦੋਂ ਗੱਲ ਕਹਿੰਦੇ ਇਹ ਫੋਨ ਕੱਟ ਜਾਂਦੇ, ਫਿਰ ਬਾਅਦ ਦੇ ਵਿੱਚ ਬਲੌਕ ਮਾਰ ਜਾਂਦੇ, ਬਲੌਕ ਕਰ ਦਿੰਦੇ। ਮੈਨੂੰ ਨਾ ਫੋਨ ਕਰਿਆ ਕਰੋ, ਨਾ ਕਰਿਆ ਕਰੋ, ਗਾਲਾਂ ਕੱਢਿਆ ਕਰੋ, ਫਤਿਹ ਬੁਲਾਇਆ ਕਰੋ, ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਮੈਨੂੰ ਤਾਂ ਪਰਮਾਤਮਾ ਨੇ ਜਿਗਰਾ ਐਡਾ ਵੱਡਾ ਦਿੱਤਾ ਹੈ, ਅਸੀਂ ਕਦੇ ਨਹੀਂ ਘਬਰਾਉਂਦੇ। ਤੁਹਾਡੀ ਜ਼ਬਾਨ ਹੈ, ਉਹ ਗੰਦੀ ਕਰ ਲਓ, ਸਾਫ਼ ਕਰ ਲਓ, ਇਹ ਤੁਹਾਡੇ ਤੇ ਅਸਰ ਪੈਣਾ, ਸਾਡੇ ਤੇ ਅਸਰ ਨਹੀਂ ਪੈਣਾ। ਜੇ ਕੋਈ ਕਵੇ ਮੈਂ ਸੂਰਜ ਵੱਲ ਜਾਂ ਚੰਦ ਵੱਲ ਮੂੰਹ ਕਰਕੇ ਥੁੱਕਣਾ ਹੈ, ਉਹ ਥੁੱਕ ਸੂਰਜ ਤੇ ਜਾਂ ਚੰਦ ਤੇ ਜਾਊਗਾ, ਜਿਹੜਾ ਥੁੱਕਣ ਵਾਲਾ ਉਹਦੇ ਮੂੰਹ ਤੇ ਡਿੱਗੂਗਾ। ਐਦੋਂ ਵੱਡੀ ਦਾ ਉਦਾਹਰਨ ਕੋਈ ਦੇ ਨਹੀਂ ਸਕਦਾ ਮੈਂ। ਵੈਸੇ ਉਦਾਹਰਨਾਂ ਮੇਰੇ ਕੋਲੇ ਬਹੁਤ ਹੈ, ਮੈਂ ਇਕੱਠਾ ਕਰਦਾ ਰਿਹਾ, ਇਹ ਨਹੀਂ ਗੱਲ ਹੈਗੀ। ਨਵੀਂ ਵੀ ਬਣਾ ਦਿੰਦੇ ਹਾਂ ਮੌਕੇ ਤੇ ਆਪਾਂ, ਆਹ ਮੌਕੇ ਤੇ ਬਣਾਈ ਆ ਨਵੀਂ ਆਪਾਂ।
ਇਦਾਂ ਜੇ ਤੁਹਾਡਾ ਦਿਮਾਗ ਕੰਮ ਕਰੇ ਵੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਆਏ ਨੇ, ਅਸੀਂ welcome ਕਰੀਏ, ਸਾਡੀ ਇੱਜ਼ਤ ਵਧੇ, ਤੇ ਤੁਹਾਡੀ ਮਿੱਟੀ ਤੁਹਾਡੇ ਲੋਕਾਂ ਵਿੱਚ ਪੱਟੀ ਜਾਂਦੀ ਹੈ। ਜੇ ਤੁਸੀਂ ਦਸ ਖੜੇ ਹੁੰਦੇ ਹੋ ਤਾਂ ਚਾਲੀ ਬੰਦੇ ਉੱਥੇ ਪ੍ਰਧਾਨ ਮੰਤਰੀ ਸਾਹਿਬ ਦੇ ਹੱਕ ਵਿੱਚ ਬੋਲਣ ਵਾਲੇ ਖੜੇ ਹੁੰਦੇ ਆ, ਉਹ ਕੀ ਕਹਿਣਗੇ? ਜਦ ਤੁਸੀਂ ਕਿਤੇ ਮੁੰਡਾ ਵਿਆਹੋਗੇ, ਕੁੜੀ ਵਿਆਹੋਗੇ, ਅਗਲੇ ਸੌ ਵਾਰੀ ਪੁੱਛਦੇ ਆ ਵੀ ਇਹ ਕਿਤੇ ਖਾਲਿਸਤਾਨੀ ਤਾਂ ਨਹੀਂ। ਜੇ ਕਹਿ ਦੇਣ ਵੀ ਹਾਂ ਖਾਲਿਸਤਾਨੀ ਹੈ, ਫਿਰ ਕਹਿਣਗੇ ਨਾ ਨਾ ਨਾ, ਅਸੀਂ ਨਹੀਂ ਜੀ, ਅਸੀਂ ਨਹੀਂ ਰਿਸ਼ਤਾ ਕਰਨਾ। ਉਹ ਕਹਿੰਦੇ ਕੈਨੇਡਾ ਵਿੱਚ ਇੱਕ ਖਾਲਿਸਤਾਨੀ ਵਗ ਗਿਆ ਕਿਸੇ ਦੇ ਘਰ, ਉਹ ਪਰਿਵਾਰ ਬੈਠਾ ਸੀ ਪਾਰਕ ਵਿੱਚ, ਤੇ ਅੰਦਰੋਂ ਬੀਬੀ ਆਈ ਦੁੱਧ ਦਾ ਕੱਪ ਲੈ ਕੇ, ਤੇ ਉਹ ਕਹਿੰਦੀ ਪਹਿਲਾਂ ਦੁੱਧ ਛਕੋ। ਤੇ ਜਦੋਂ ਦੁੱਧ ਦਾ ਕੱਪ ਉਹਨੇ ਫੜ ਲਿਆ, ਉਹ ਕਹਿੰਦੀ ਬਾਹਲਾ ਹੈ, ਪੰਜਾਬੀ ਵਿੱਚ ਕਹਿੰਦੇ ਆ ਬਾਹਲਾ। ਉਹ ਬੰਦਾ ਕਹਿੰਦਾ ਜੀ ਇਹ ਤਾਂ ਜ਼ਿਆਦਾ ਹੈ, ਬਾਹਲਾ ਹੈ, ਘੱਟ ਕਰ ਦਿਓ। ਉਹ ਬੀਬੀ ਪਤਾ ਕਹਿੰਦੀ, ਕਹਿੰਦੀ ਸਾਡਾ ਕੁੱਤਾ ਹੋਰ ਨਹੀਂ ਪੀਂਦਾ ਜੀ, ਉਹ ਤਾਂ ਰੱਜ ਗਿਆ ਪਹਿਲਾਂ, ਉਹਦੇ ਖਾਤਰ ਅਸੀਂ ਰੱਖ ਲਿਆ, ਹੁਣ ਵਾਧੂ ਆ ਪੀ ਲਓ। ਜਾਣੀ ਕਿ ਅਗਲੇ ਨਾ ਇੰਨੀ ਬਰੀਕੀ ਨਾਲ ਛਿੱਤਰ ਫੇਰਦੇ ਨੇ ਇਹਨਾਂ ਦੇ, ਇੰਨੀ ਬਰੀਕੀ ਨਾਲ, ਇੰਨੀ ਬਰੀਕੀ ਨਾਲ ਬੇਇੱਜ਼ਤੀ ਕਰਦੇ ਨੇ, ਇਹ ਬੇਸ਼ਰਮ ਫੇਰ ਵੀ ਨਹੀਂ ਸਮਝਦੇ। ਅੱਛਾ, ਇਹ ਮੈਂ ਬਣਾਈ ਆ ਹੁਣੀ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਲੱਗਾ, ਕੋਈ ਬੁੜੀ ਦੀ ਗੱਲ ਨਹੀਂ ਹੈਗੀ, ਇਹ ਮੈਂ ਮੌਕੇ ਤੇ ਘੜੀ ਆ ਇਸੇ ਵਕਤ, ਪਹਿਲਾਂ ਵੀ ਨਹੀਂ ਲਿਖੀ ਹੋਈ, ਮੌਕੇ ਤੇ ਘੜਤੀ। ਇਹਨਾਂ ਨਾਲ ਇਦਾਂ ਹੋਵੇ ਫੇਰ ਸਮਝ ਆਉਣੀ ਇਹਨਾਂ ਨੂੰ। ਬਹੁਤ ਹੋ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।